ਪੱਕਾ ਮੋਰਚਾ ਲਾ ਕੇ ਰਹਾਂਗੇ। ਸਾਡਾ ਏਕਾ ਜ਼ਿੰਦਾਬਾਦ। ਮਜ਼ਦੂਰਾਂ ਕਿਸਾਨਾਂ ਦਾ ਏਕਾ ਜ਼ਿੰਦਾਬਾਦ। ਲੋਕਾਂ ਨੂੰ ਕੈਂਸਰ ਵੰਡਣਾ ਬੰਦ ਕਰੋ। ਫੈਕਟਰੀ ਮਾਲਕਾਂ ਦੋਸ਼ੀਆਂ ਦਾ ਸਾਥ ਦੇਣ ਲਈ ਪੰਜਾਬ ਸਰਕਾਰ ਮੁਰਦਾਬਾਦ।
ਵੀਰੇ, ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਸਥਿਤੀ ਬਹੁਤ ਤਣਾਅਪੂਰਨ ਬਣੀ ਹੋਈ ਆ। ਇੱਕ ਪਾਸੇ ਸਾਡੀ ਪੰਜਾਬ ਦੀ ਜਿਹੜੀ ਪੁਲਿਸ ਆ, ਉਹ ਕੰਧ ਬਣ ਕੇ ਖੜੀ ਆ। ਮੈਂ ਤੁਹਾਨੂੰ ਇੱਕ ਵਾਢਿਓਂ ਦਿਖਾ ਰਿਹਾ, ਜਿਹੜੀ ਸਾਡੀ ਪੁਲਿਸ ਆ, ਲੁਧਿਆਣਾ ਰੂਰਲ ਦਿਹਾਤੀ ਦੀ ਪੁਲਿਸ ਆ ਜਿਹੜੀ, ਉਹ ਇੱਕ ਪਾਸੇ ਕੰਧ ਬਣ ਕੇ ਖੜੀ ਆ। ਮੈਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਿਹਾ ਵਾਂ। ਆ ਦੇਖੋ, ਵਿੱਚ ਸਾਡੀਆਂ ਭੈਣਾਂ ਵੀ ਖੜੀਆਂ, ਲੇਡੀਜ਼ ਵੀ ਖੜੀਆਂ ਡਿਊਟੀ ਤੇ, ਤੇ ਦੂਜੇ ਪਾਸੇ ਪਰਲੀ ਸਾਈਡ ਇਹ ਜਿਹੜੀ ਵੀਡੀਓ ਇਹ ਭੂੰਦੜੀ ਦੀ ਆ, ਲੁਧਿਆਣੇ ਜ਼ਿਲ੍ਹੇ ਦਾ ਕਸਬਾ ਵਾ ਭੂੰਦੜੀ, ਜਿੱਥੇ ਇੱਕ ਬਾਇਓਗੈਸ ਫੈਕਟਰੀ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਜੱਦੋ-ਜਹਿਦ ਚੱਲ ਰਹੀ ਆ। ਲੋਕਾਂ ਦਾ ਧਰਨਾ ਚੱਲ ਰਿਹਾ ਸੀ ਪੱਕਾ। ਹੁਣ ਪਿਛਲੇ ਕਈ ਦਿਨਾਂ ਤੋਂ ਪੁਲਿਸ ਨੇ ਧਰਨਾ ਚੁਕਾਤਾ। ਕੌਣ ਸੱਚਾ, ਕੌਣ ਝੂਠਾ, ਅਸੀਂ ਆਪਣੇ ਪੇਜ ਤੇ ਕਦੇ ਪੁਸ਼ਟੀ ਨਹੀਂ ਕਰਦੇ। ਦੋਨੇ ਪੱਖ ਦਿਖਾਵਾਂਗੇ, ਪੁਲਿਸ ਦਾ ਪੱਖ ਵੀ, ਉਹਨਾਂ ਦਾ ਵੀ। ਪਰ ਅੱਜ ਸਥਿਤੀ ਬਹੁਤ ਤਣਾਅਪੂਰਨ ਬਣੀ ਹੋਈ ਆ। ਇੱਥੇ ਹੀ ਨਹੀਂ ਆ ਜਿਹੜੀਆਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਦੂਜੀ ਸਾਈਡ ਵੀ ਮੇਰਾ ਖਿਆਲ ਆ ਘੱਟੋ ਘੱਟ ਪੰਜ ਸੱਤ ਸੌ ਦੇ ਕਰੀਬ ਮੁਲਾਜ਼ਮ ਜਿਹੜਾ ਪੁਲਿਸ ਦਾ, ਉਹ ਦੂਰ ਤੱਕ ਖੜਾ ਵਾ, ਫੈਕਟਰੀ ਤੱਕ ਟਿੱਪਰ ਲਾਏ ਹੋਏ ਆ ਬਹੁਤ ਦੂਰ ਤੱਕ। ਤੇ ਪਰ ਆ ਗੁਰਦੁਆਰਾ ਸਾਹਿਬ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਭੂੰਦੜੀ ਦੇ ਬਾਹਰਲੀ ਸਾਈਡ ਤੇ ਅੰਦਰਲੀ ਸਾਈਡ ਹਜ਼ਾਰਾਂ ਲੋਕਾਂ ਦਾ ਇਕੱਠ ਹੋਇਆ। ਅੱਜ ਕੀ ਫੈਸਲਾ ਲੈਂਦੇ ਆ ਇਹ, ਕਿੱਧਰ ਨੂੰ ਕੂਚ ਕਰਦੇ ਆ, ਫੈਕਟਰੀ ਦੇ ਨੇੜੇ ਜਾ ਕੇ ਧਰਨਾ ਲਾਉਂਦੇ ਆ ਜਾਂ ਇੱਥੋਂ ਹੀ ਆਪਣਾ ਜਿਹੜਾ ਗਾਂਹ ਵਾਲਾ ਪ੍ਰੋਗਰਾਮ ਖਤਮ ਕਰਦੇ ਆ, ਇਹ ਰੱਬ ਜਾਣਦਾ। ਇਹ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਪਰ ਜਿਹੜੀ ਸਥਿਤੀ ਆ, ਉਹ ਪੂਰੀ ਐਨ ਯਾਨੀ ਵਿਸਫੋਟਕ ਬਣੀ ਹੋਈ ਆ। ਜੇ ਇੱਥੋਂ ਇਹ ਆਗੂ ਤੁਰਨਗੇ ਤਾਂ ਇਹ ਗੱਲ ਸਾਫ਼ ਕਲੀਅਰ ਆ ਵੀ ਪੁਲਿਸ ਡਾਂਗ ਭਰਾਊਗੀ ਹੀ ਭਰਾਊਗੀ। ਪਰੰਤੂ ਜੇ ਇੱਥੇ ਹੀ ਕੋਈ ਅਗਲਾ ਐਕਸ਼ਨ ਲੈਂਦੇ ਆ ਤਾਂ ਦੇਖਦੇ ਆ ਵੀ ਕੀ ਬਣਦਾ ਵਾ। ਇੰਚਾਰਜ ਸਾਹਿਬ, ਸਤਿ ਸ਼੍ਰੀ ਅਕਾਲ। ਇੰਚਾਰਜ ਸਾਹਿਬ, ਕੀ ਕਹਿਣਾ ਜੀ, ਕੀ ਕਹਿਣਾ ਜੀ, ਕੀ ਕਹਿਣਾ ਜੀ ਇਹਦੇ ਬਾਰੇ, ਕੀ ਕਹਿਣਾ ਸਰ?
ਪ੍ਰਸ਼ਾਸਨ ਚੱਲ ਰਿਹਾ ਜੀ।
ਹਾਂਜੀ।
ਮਾਹੌਲ ਨਹੀਂ ਖਰਾਬ ਕਰਨਾ ਚਾਹੀਦਾ। ਮੇਰੀ- ਮੇਰੀ ਜਿਹੜੇ ਆਪਣੇ ਇਹ ਨੇ, ਇਹਨਾਂ ਦੀਆਂ ਜੋ ਮੰਗਾਂ ਨੇ, ਸਾਡਾ ਸਿਵਲ ਪ੍ਰਸ਼ਾਸਨ ਖੜਾ ਹੈ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ, ਠੀਕ ਹੈ ਜੀ।
ਇਹਨਾਂ ਨੂੰ ਬਰਾਏ ਮਿਹਰਬਾਨੀ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਪ੍ਰਸ਼- ਕਾਨੂੰਨ ਨੂੰ ਆਪਦੇ ਹੱਥ 'ਚ ਨਹੀਂ ਲੈਣਾ।
ਬਿਲਕੁਲ ਨਹੀਂ ਲੈਣਾ ਚਾਹੀਦਾ।
ਹਾਂ, ਅਸੀਂ ਅਸੀਂ ਖੜੇ ਆ, ਪਬਲਿਕ ਜਿਹੜੀ ਪੁਲਿਸ ਹੈ ਪਬਲਿਕ
ਨਹੀਂ, ਪਰ ਸਰ, ਇੱਕ ਆਪਾਂ ਧਰਨਾ ਪ੍ਰਦਰਸ਼ਨ ਤਾਂ ਕਰ ਸਕਦੇ ਹਾਂ ਡੈਮੋਕ੍ਰੇਸੀ ਦੇ ਧਾਰਨਾ ਜੀ, ਪਰ ਜੇ ਆਪਾਂ ਧਰਨੇ
ਧਰਨਾ ਪ੍ਰਦਰਸ਼ਨ ਕਰਨ, ਸਾਡਾ ਸਿਵਲ ਪ੍ਰਸ਼ਾਸਨ ਖੜਾ, ਉਹਨਾਂ ਨਾਲ ਮਿਲਾਉਣੇ ਆ।
ਠੀਕ ਹੈ ਜੀ।
ਜਿੱਥੇ ਉਹ ਕਹਿਣਗੇ।
ਠੀਕ ਆ,
ਜੇ ਇਹਨਾਂ ਨਾਲ ਗੱਲਬਾਤ ਬਾਤ ਕਰਨ ਜਿੱਥੇ ਹੈਣਗੇ। ਮੇਰਾ ਕੰਮ ਹੈ ਮੇਰਾ ਕੰਮ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਮੇਰਾ ਕੰਮ ਹੈ ਪਬਲਿਕ ਦੀ ਸੁਰੱਖਿਆ ਕਰਨਾ, ਮੇਰਾ ਕੰਮ ਹੈ ਕਿ ਇੱਥੇ ਕੋਈ ਮਾਹੌਲ ਖਰਾਬ ਨਾ ਹੋਵੇ।
ਪਰ ਫੈਕਟਰੀ ਤੱਕ ਨਹੀਂ ਜਾਣ ਦੇਣਾ। ਬਿਲਕੁਲ ਠੀਕ ਹੈ,
ਸੋ ਮੇਰੀ ਬਰਾਏ ਮਿਹਰਬਾਨੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਬੱਚੇ ਨੇ ਕਈ ਵਾਰੀ ਖੂਨ ਖੂਨ ਜ਼ਿਆਦਾ ਗਰਮ ਹੁੰਦਾ ਹੈ, ਇਹਨੂੰ ਦਾਇਰੇ 'ਚ ਰਹਿ ਕੇ ਕੀਤਾ ਜਾਵੇ।
ਠੀਕ ਹੈ ਜੀ, ਬਿਲਕੁਲ ਬਿਲਕੁਲ,
ਕੁਝ ਚੀਜ਼ਾਂ ਦਾਇਰੇ 'ਚ ਰਹਿ ਕੇ ਹੀ ਚੰਗੀਆਂ ਹੁੰਦੀਆਂ।
Thank you. ਇਹ ਸਨ ਐਸਐਚਓ ਹੀਰਾ ਸਿੰਘ, ਜਿਨ੍ਹਾਂ ਨੇ ਕਿਹਾ ਵਾ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜਿਹੜਾ ਵੀ ਐਕਸ਼ਨ ਲੈਣਾ ਅਗਲਾ ਕਾਨੂੰਨ ਦੇ ਦਾਇਰੇ 'ਚ ਲੈ ਕੇ ਰਹਿ ਕੇ ਲਿਆ ਜਾਵੇ। ਵੀ ਇਹ ਕਹਿੰਦੇ ਵੀ ਜੇ ਕਾਨੂੰਨ ਦਾ ਡੰਡਾ ਸਾਰਿਆਂ ਲਈ ਇੱਕ ਆ, ਵੀ ਜੇ ਕੋਈ ਕਾਨੂੰਨ ਦੀ ਉਲੰਘਣਾ ਕਰੂਗਾ, ਕਾਨੂੰਨ ਨੂੰ ਹੱਥ ਵਿੱਚ ਲਊਗਾ, ਤਾਂ ਇਹ ਕਹਿੰਦੇ ਸਾਨੂੰ ਮਜਬੂਰ ਹੋ ਕੇ ਬਈ ਫਿਰ ਅਗਲਾ ਜਿਹੜਾ ਵਾ ਐਕਸ਼ਨ ਲੈਣਾ ਪਊਗਾ। ਮੈਂ ਪਹਿਲਾਂ ਵੀ ਕਿਹਾ ਕੌਣ ਸੱਚਾ ਕੌਣ ਝੂਠਾ, ਅਸੀਂ ਕਦੇ ਆਪਣੇ ਵੀਡੀਓ 'ਚ ਪੁਸ਼ਟੀ ਨਹੀਂ ਕਰਦੇ, ਪਰ ਲੋਕਾਂ ਦੀ ਜਿਹੜੀ ਆਵਾਜ਼ ਆ ਤੁਹਾਡੇ ਤੱਕ ਲਿਆਉਣਾ ਸਾਡੀ ਜ਼ਿੰਮੇਵਾਰੀ ਬਣਦੀ ਆ। ਜਿੱਥੇ ਪੁਲਿਸ ਗਲਤ ਆ ਅਸੀਂ ਪੁਲਿਸ ਨੂੰ ਕਵਾਂਗੇ, ਜਿੱਥੇ ਅਸੀਂ ਗਲਤ ਆ ਉੱਥੇ ਕਮੈਂਟ ਕਰਕੇ ਸਾਨੂੰ ਵੀ ਦੱਸ ਦਿਆ ਕਰੋ ਵੀ ਤੁਸੀਂ ਇੱਥੇ ਗਲਤ ਹੋ। ਪਰੰਤੂ ਇੱਕ ਗੱਲ ਜ਼ਰੂਰ ਆ ਬਈ ਇਹ ਡੈਮੋਕ੍ਰੇਸੀ ਆ, ਹਰੇਕ ਬੰਦੇ ਨੂੰ ਧਰਨਾ ਮੁਜ਼ਾਹਰਾ ਕਰਨ ਦਾ ਅਧਿਕਾਰ ਆ। ਪੁਲਿਸ ਧਰਨੇ ਮੁਜ਼ਾਹਰੇ ਦੇ ਅਧਿਕਾਰ ਤੋਂ ਕਿਉਂ ਲੋਕਾਂ ਨੂੰ ਰੋਕ ਰਹੀ ਆ? ਕਿਉਂ ਸੀਐਮ ਭਗਵੰਤ ਮਾਨ ਇੰਨੇ ਹੰਕਾਰ ਦੇ ਵਿੱਚ ਆਏ ਹੋਏ ਨੇ? ਇਹ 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 ਅੱਗੇ ਪਹਿਲਾਂ ਵੀ ਅਸੀਂ ਦੇਖਿਆ, ਬੜੀਆਂ ਸਰਕਾਰਾਂ ਆਈਆਂ, ਬੇਸ਼ੱਕ ਕੈਪਟਨ ਦੀ ਸਰਕਾਰ ਆਈ, ਬਾਦਲ ਦੀ ਸਰਕਾਰ ਆਈ, ਪੁਲਿਸ ਨੂੰ ਉਹ ਵੀ ਵਰਤਦੇ ਰਹੇ ਨੇ, ਪਰੰਤੂ ਅੱਜ ਪਹਿਲੀ ਵਾਰ ਦੇਖਿਆ ਵਾ ਬਈ ਜਿਹੜਾ ਇੱਕ ਪ੍ਰੋਟੈਸਟ ਕਰਨ ਤੋਂ ਰੋਕਿਆ ਜਾ ਰਿਹਾ ਵਾ। ਬਾਕੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕੀ ਐਕਸ਼ਨ ਹੁੰਦਾ ਵਾ। ਭੂੰਦੜੀ ਤੋਂ ਬਿੱਟੂ ਸਵੱਦੀ ਕਲਾਂ ਦੀ ਰਿਪੋਰਟ। ਵੀਡੀਓ ਸ਼ੇਅਰ ਕਰ ਦਿਓ ਵੀਰੇ, ਅਗਲੀ ਜਿਹੜੀ ਗੱਲ ਆ ਬਾਅਦ ਚ ਦੱਸਾਂਗੇ ਤੁਹਾਨੂੰ। ਧੰਨਵਾਦ। ਲਓ ਜੀ, ਇੱਕ ਪਾਸੇ ਬੀਬੀਆਂ ਨੇ ਭੂੰਦੜੀ ਦੇ ਵਿੱਚ, ਇੱਕ ਪਾਸੇ ਲੋਕਾਂ ਦਾ ਕਾਫਲਾ ਤੇ ਦੂਜੇ ਪਾਸੇ ਪੁਲਿਸ ਆ। ਹੁਣ ਆਪਾਂ ਦੇਖਣਾ ਵਾ ਬਈ ਕੀ ਹੁੰਦਾ। ਹੁਣ ਆਪਾਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾਵਾਂਗੇ। ਐਸਐਚਓ ਸਾਹਿਬ ਵੀ ਆ ਗਏ ਨੇ ਬਈ ਅੱਗੇ ਕੀ ਹੁੰਦਾ। ਐਸਐਚਓ ਸਾਹਿਬ ਆ ਗਏ ਭੂੰਦੜੀ ਚੌਂਕ। ਹੋ ਗਈ ਜੀ ਲਾਲਾ ਲਾਲਾ, ਹੋ ਗਈ ਲਾਲਾ ਲਾਲਾ, ਹੋ ਗਈ ਲਾਲਾ ਲਾਲਾ, ਹੋ ਗਈ, ਚੱਕ ਲਾ ਚੱਕ ਲਾ। ਪੁਲਿਸ ਨੇ ਰੋਕ ਲਏ, ਪੁਲਿਸ ਰੋਕਦੀ ਆ। ਭੂੰਦੜੀ ਆ ਜੀ ਇਹ ਭੂੰਦੜੀ।
ਕੁੜੀਆਂ ਕਿੱਥੇ ਐ?
ਸਿੱਧੀਆਂ ਤਸਵੀਰਾਂ।
ਸਿੱਧੀਆਂ ਤਸਵੀਰਾਂ ਭੂੰਦੜੀ ਤੋਂ। ਪੁਲਿਸ ਰੋਕਣ ਲੱਗੀ ਸੀ ਪਰ ਬੀਬੀਆਂ ਅੱਗੇ ਨਿਕਲ ਆਈਆਂ। ਉਹ ਮੋਟਰਸਾਈਕਲ ਸਿੱਟਤਾ, ਉਹ ਰੋਕ ਲੈ ਪਿੱਛੇ, ਉਹ ਵਰਗੀ ਡਾਂਗ, ਉਹ ਵਰਗੀ ਡਾਂਗ। ਬੀਬੀਆਂ ਨਿਕਲ ਆਈਆਂ, ਬੀਬੀਆਂ ਨੇ ਬੈਰੀਕੇਡ ਤੋੜਤਾ। ਲੋਕਾਂ ਦੇ ਜਲੌ ਮੂਰੇ। ਉਹ ਸਾਈਕਲ ਪਰੇ ਕਰ ਲਾ, ਸਾਈਕਲ ਪਰੇ ਕਰ ਦੇ ਨਾ ਮੋਟਰਸਾਈਕਲ। ਭੂੰਦੜੀ ਦੀਆਂ ਤਸਵੀਰਾਂ ਸਿੱਧੀਆਂ, ਇਹ ਸਿੱਧੀਆਂ ਤਸਵੀਰਾਂ ਭੂੰਦੜੀ ਤੋਂ। ਹਾਲੇ ਤੱਕ ਇੱਕ ਬਾਇਓਗੈਸ ਫੈਕਟਰੀ ਨੂੰ ਲੈ ਕੇ ਪੁਲਿਸ ਵੀ ਬਹੁਤ ਆ ਲੱਗੀ ਹੋਈ। ਦੂਜੇ ਪਾਸੇ ਆ ਬੀਬੀਆਂ ਦੇ ਵਾਲ ਖੁੱਲ ਗਏ, ਆ ਬੀਬੀਆਂ ਨਿਕਲ ਆਈਆਂ, ਨਿਕਲ ਆਈਆਂ ਬੀਬੀਆਂ ਅੱਗੇ। ਵੀਡੀਓ ਸ਼ੇਅਰ ਕਰ ਦਿਓ ਵੀਰੇ ਚੱਲਦੀ। ਲੁਧਿਆਣਾ ਜ਼ਿਲ੍ਹਾ ਵਾ, ਲੋਕ ਨਿਕਲ ਆਏ, ਲੋਕ ਨਿਕਲ ਆਏ, ਲੋਕਾਂ ਦੀ ਜਿੱਤ ਹੋ ਗਈ, ਲੋਕ ਨਿਕਲ ਆਏ। ਖਾਲਸੇ ਵੀ ਆ, ਨਿਹੰਗ ਸਿੰਘ ਵੀ ਆ, ਲੋਕ ਨਿਕਲ ਆਏ ਅੱਗੇ। ਉਹਦੇ ਪੁਲਿਸ ਨੂੰ ਧੱਕੇ ਮਾਰ ਕੇ ਨਿਕਲੇ ਲੋਕ, ਨਿਕਲ ਆਏ ਲੋਕ, ਲੋਕ ਨਿਕਲ ਆਏ ਅੱਗੇ। ਪੁਲਿਸ ਰੋਕਣ ਲੱਗੀ ਸੀ ਸਾਨੂੰ ਵੀ, ਪਰੰਤੂ ਤੁਹਾਨੂੰ ਪਤਾ ਵੀ ਆਪਣੀ ਤਾਂ ਪੱਤਰਕਾਰੀ, ਫਿਰ ਆਪਾਂ ਡਰਦੇ ਨਹੀਂ ਹੈਗੇ। ਅਸੀਂ ਸਾਫ਼ ਕਹਿਤਾ ਸੀਗਾ। ਆ ਦੇਖੋ ਲੋਕ ਨਿਕਲੇ ਅੱਗੇ। ਚੱਲਦੀ ਵੀਡੀਓ ਸ਼ੇਅਰ ਕਰ ਦਿਓ ਵੀਰੇ। ਭੂੰਦੜੀ, ਭੂੰਦੜੀ, ਭੂੰਦੜੀ ਦੇ ਵਿੱਚ ਬਾਇਓਗੈਸ ਫੈਕਟਰੀ ਨੂੰ ਲੈ ਕੇ ਚਲੋ ਚਲੋ ਨਿਕਲੇ ਆਏ ਲੋਕ ਅੱਗੇ। ਪੁਲਿਸ ਬੇਬਸ ਹੋ ਗਈ, ਪੁਲਿਸ ਤੋਂ ਡਾਂਗ ਨਹੀਂ ਚੱਲੀ। ਚਲੋ ਨਹੀਂ ਚਲਾਉਣੀ ਵੀ ਨਹੀਂ ਚਾਹੀਦੀ, ਸ਼ਾਂਤੀ ਨਾਲ ਪ੍ਰੋਟੈਸਟ ਕਰਨਾ ਚਾਹੀਦਾ। ਤੁਹਾਨੂੰ ਦਿਖਾ ਦਿੰਨੇ ਆ ਮੁਲਾਜ਼ਮ ਖੜੇ। ਡੀਐਸਪੀ ਇੰਦਰਜੀਤ ਸਿੰਘ ਮੌਕੇ ਤੇ ਲੋਕਾਂ ਨੂੰ ਵੀਰੇ ਅਸੀਂ ਰੋਕ ਨਹੀਂ ਸਕਦੇ, ਉਹ ਅਸੀਂ ਰੋਕਣਾ ਸਾਡਾ ਕੰਮ ਨਹੀਂ ਉਹ। ਚੱਲਦੀ ਵੀਡੀਓ ਸ਼ੇਅਰ ਕਰ ਦਿਓ ਤੇ ਤੇਰੀ ਕੈਨੇਡਾ ਅਮਰੀਕਾ ਤੱਕ ਪਹੁੰਚੇ। ਲੋਕ ਮੁੱਦਾ ਬਾਈ ਜੀ, ਇਹ ਲੋਕ ਸਾਨੂੰ ਦਮ ਚੜਿਆ ਪਿਆ ਖੜਿਆਂ ਨੂੰ। ਤੁਸੀਂ ਸ਼ੇਅਰ ਵੀ ਨਹੀਂ ਕਰ ਸਕਦੇ ਵੀਡੀਓ, ਲੋਕ ਹਿੱਤ ਵੀਡੀਓ ਆ ਇਹ। ਆ ਦੇਖੋ, ਆ ਨਿਕਲਿਆ ਇਹ ਲੋਕ। ਭੂੰਦੜੀ ਆ ਇਹ, ਭੂੰਦੜੀ ਬਾਇਓਗੈਸ ਫੈਕਟਰੀ ਨੂੰ ਲੈ ਕੇ ਲੋਕ ਨਿਕਲੇ ਆਏ, ਲੋਕ ਨਿਕਲੇ ਆਏ ਅੱਗੇ।
ਲੋਕਾਂ ਦਾ ਇਕੱਠ ਬਹੁਤ ਵੱਡਾ, ਪੁਲਿਸ ਨੂੰ ਪਿੱਛੇ ਹੋਣਾ ਪੈ ਗਿਆ। ਪਹਿਲਾਂ ਤਾਂ ਪੁਲਿਸ ਨੇ ਰੋਕੇ ਸੀ ਤੇ ਲੋਕ ਅੱਗੇ ਨਿਕਲ ਆਏ।
ਇਹ ਵੀ ਕਹੋ ਸਰ, ਲਾਠੀ ਚਾਰਜ ਕਰਦੇ ਆ ਪੁਲਿਸ ਵਾਲੇ।
ਕੀਤਾ ਵਾ ਲੱਗੀ।
ਕੀਤਾ ਵਾ, ਬੰਦਿਆਂ ਨੂੰ, ਬੁੜੀਆਂ ਨੂੰ ਧੱਕੇ ਮਾਰਦੇ ਆ, ਬੁੜੀਆਂ ਦੇ ਕੱਪੜੇ ਪਾੜਦੇ ਆ ਪੁਲਿਸ ਵਾਲੇ।
ਇਹ ਨੌਜਵਾਨ ਮੁੰਡੇ ਕਹਿੰਦੇ ਵੀ ਪੁਲਿਸ ਸਾਡੇ ਨਾਲ ਧੱਕਾ ਕਰਦੀ ਆ, ਬੁੜੀਆਂ ਦੇ ਕੱਪੜੇ ਪਾੜੇ, ਇੱਕ ਬੀਬੀ ਦੇ ਕੇਸ ਖੁੱਲੇ ਸੀ। ਹੁਣ ਅਸੀਂ ਅੱਗੇ ਜਾ ਕੇ, ਓਏ ਅੱਗੇ ਆ ਜਾ ਤੂੰ ਯਾਰ। ਆ ਦੇਖੋ ਵੀਰੇ, ਮਾੜਾ ਜਿਹਾ ਸਾਈਡ ਦੇ, ਸਾਈਡ ਹੋਇਓ, side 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 ਹੋਈ ਵੀਰੇ। ਦੇਖੋ ਵੀਰੇ, ਸਾਨੂੰ ਵੀ ਭੱਜਣਾ ਪੈ ਰਿਹਾ ਅੱਜ, ਸਾਡਾ ਵੀ ਜਿੰਮ ਇੱਥੇ ਹੀ ਲਵਾਤਾ ਲੋਕਾਂ ਨੇ। ਚੱਲਦੀ ਵੀਡੀਓ ਕਰ ਦਿਓ ਸ਼ੇਅਰ। ਹਾਂ, ਉਹਨੂੰ ਦਿਖਾ ਰਹੇ ਆ, ਦੇਖੋ ਪਿੱਛੇ ਅਸੀਂ ਵੀ ਭੱਜੇ ਜਾ ਰਹੇ ਆ, ਦੇਖੋ ਪਿੱਛੇ। ਵੀਡੀਓ ਸ਼ੇਅਰ ਕਰ ਦਿਓ ਵੀਰੇ। ਸੱਚਾ ਕੌਣ ਆ? ਪੁਲਿਸ ਸੱਚੀ ਆ, ਸਰਕਾਰ ਸੱਚੀ ਆ ਜਾਂ ਲੋਕ ਸੱਚੇ ਆ? ਅਸੀਂ ਇਹਦੀ ਕੋਈ ਪੁਸ਼ਟੀ ਨਹੀਂ ਕਰਦੇ, ਸਿਰਫ ਦੋਨੇ ਹਿੱਤਾਂ ਦਿਖਾਉਣ ਦਾ ਹੱਕ ਆ। ਉਹ ਵੀਰੇ ਕੋਈ ਗੱਲ ਨਹੀਂ, ਉਹ ਆ ਜਾ, ਕਹਾਂ ਜਾ। ਡੀਐਸਪੀ ਮੇਰਾ ਖਿਆਲ ਇੰਦਰਜੀਤ ਸਿੰਘ ਮੂਹਰੇ ਆ। ਦੋ ਸੌ ਦੇ ਕਰੀਬ ਲੋਕ ਅੱਗੇ ਨਿਕਲ ਗਏ। ਪੁਲਿਸ ਰੋਕਣ 'ਚ ਨਾਕਾਮ ਰਹੀ ਆ।
ਬਹੁਤ ਧੱਕਾ ਕਰ ਰਹੀ ਹੈ ਜੀ ਸਾਡੇ ਪਿੰਡ ਨਾਲ। ਸਾਡੇ ਘਰ ਦੇ ਚਾਰ ਮਰੀਜ਼ ਕੈਂਸਰ ਦੇ ਆ ਪਹਿਲਾਂ ਹੀ ਆ, ਜੇ ਆ ਲੱਗੀ ਤੇ ਸਾਡੇ ਨਿੱਕੇ ਨਿੱਕੇ ਜਵਾਕ ਰੁਲ ਜਾਣੇ ਆ।
ਹਾਂ, ਕੀ ਨਾਮ ਆ ਤੇਰਾ?
ਬਹੁਤ ਧੱਕਾ ਕਰ ਰਹੀ ਆ।
ਕੋਈ ਨਾ ਵੀਰੇ, ਉਹ ਭੱਜ ਲੈ ਭੱਜ ਲੈ, ਹੋਏ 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 ਹੋਏ। ਤੁਹਾਨੂੰ ਦਿਖਾਉਣੇ ਆ ਅੱਗੇ। ਅੱਗੇ ਪੁਲਿਸ ਨੇ ਮੇਰਾ ਖਿਆਲ ਰੋਕ ਲਏ, ਵਿੱਚੇ ਲੋਕ ਭੱਜੇ ਜਾਂਦੇ ਕਿਉਂਕਿ ਦੋ ਕਿਲੋਮੀਟਰ ਦਾ ਵਕਬਾ ਵਿਚਾਲੇ। ਲੁਧਿਆਣਾ ਜ਼ਿਲ੍ਹਾ ਤੁਹਾਨੂੰ ਅੱਗੇ ਦੱਸਿਆ ਸੀਗਾ ਬਈ ਕਰੀਬ ਕਰੀਬ ਹਜ਼ਾਰ ਦੇ ਕਰੀਬ ਲੋਕ ਨੇ ਜਿਹੜੇ, ਜਿਹਦੇ ਵਿੱਚ ਕਿਸਾਨ ਯੂਨੀਅਨਾਂ ਵੀ ਆ, ਪਿੰਡ ਦੀਆਂ ਬੀਬੀਆਂ ਵੀ ਆ। ਤੇ
ਬਾਕੀ ਏਦਾਂ ਕਹਿ ਦੋ ਵੀ ਦਵਾਈ ਦੇ ਕੇ ਪਿੰਡ ਨੂੰ ਮਾਰਦੇ ਨੇ ਇਹ।
ਕੀ ਗੱਲ ਗੱਲ ਰੌਲਾ ਕੀ ਆ?
ਰੌਲਾ ਕੀ ਆ? ਜ਼ਹਿਰ ਨਿਰੀ ਸਾਡੇ ਪਿੰਡ ਘੋਲਣ ਲੱਗੇ ਹੋਏ ਇਹ।
ਨਹੀਂ ਫਿਰ ਜਦੋਂ ਫੈਕਟਰੀ ਬਣੀ ਆ ਉਦੋਂ ਰੋਕਦੇ ਤੁਸੀਂ?
ਦੱਸਿਆ ਹੀ ਨਹੀਂ ਕਿਸੇ ਨੇ। ਕਿਹਾ ਸੀ ਇਹਨਾਂ ਨੇ ਤੌਲੀ ਦੀ ਫੈਕਟਰੀ ਲੱਗ ਰਹੀ ਆ, ਭਲੇ ਧੋਖੇ 'ਚ ਰੱਖਿਆ ਇਹਨਾਂ ਨੇ ਸਾਨੂੰ।
ਹਾਂ ਹਾਂ, ਹੁਣ ਤੁਸੀਂ ਲੱਗਣ ਨਹੀਂ ਦੇਣੀ?
ਨਾ, ਬਿਲਕੁਲ ਨਹੀਂ ਲੱਗਣੀ। ਸਾਡੇ ਪਿੰਡ ਨੂੰ ਦਵਾਈ ਦੇ ਦਿਓ।
ਪਰ ਪੁਲਿਸ ਪੁਲਿਸ ਦਾ ਡੰਡਾ ਬਹੁਤ ਕੜਾ।
ਕੋਈ ਨਾ, ਫਿਰ ਦਵਾਈ ਦੇ ਦਿਓ, ਮਾਰ ਦਿਓ ਪਿੰਡ ਨੂੰ।
ਚਲੋ ਪੰਜਾਬ ਪੁਲਿਸ ਨੂੰ ਹਰ ਇੱਕ ਬੰਦਾ ਮਤਲਬ ਆਪਣੇ
ਭੈਣ ਭਰਾ ਉਹ ਵੀ
ਲੈ ਲੈਂਦਾ ਕੇਂਦਰ ਬਿੰਦੂ ਤੇ, ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਇਹੀ ਪੰਜਾਬ ਪੁਲਿਸ ਆ, ਜਦੋਂ ਦੂਜੀਆਂ ਸਰਕਾਰਾਂ ਹੁੰਦੀਆਂ ਉਦੋਂ ਵੀ ਇਹਨਾਂ ਨੂੰ ਹਦਾਇਤ ਹੁੰਦੇ ਆ, ਆਪਣੇ ਘਰਾਂ ਦੇ ਮੁੰਡੇ ਆ, ਆਪਣੇ ਘਰਾਂ ਦੇ ਜਵਾਕ ਆ। ਠੀਕ ਆ, ਲਾਅ ਐਂਡ ਆਰਡਰ ਨੂੰ ਜਦੋਂ ਮੇਨਟੇਨ ਰੱਖਣਾ ਤਾਂ ਸਾਰਾ ਕੁਝ ਕਰਨਾ ਪੈਂਦਾ। ਚਲੋ, ਉਹ ਮੈਂ ਐਸਐਚਓ ਹੀਰਾ ਸਾਹਿਬ ਨਾਲ ਵੀ ਗੱਲ ਕੀਤੀ ਸੀ ਵੀ ਵੀ ਐਸਐਚਓ ਸਾਹਿਬ, ਜਿਹੜਾ ਧਰਨਾ ਪ੍ਰੋਟੈਸਟ ਆ ਉਹ ਡੈਮੋਕ੍ਰੇਸੀ ਆਪਾਂ ਲਾ ਸਕਦੇ ਆ, ਪਰ ਮੇਰਾ ਖਿਆਲ ਉਹਨਾਂ ਸ਼ਾਇਦ ਹਾਈ ਕੋਰਟ ਦੀਆਂ ਕੋਈ ਡਾਇਰੈਕਸ਼ਨਾਂ ਨੇ, ਉਹਦਾ ਹਜੇ ਤੱਕ ਇੱਥੇ ਮੇਰਾ ਖਿਆਲ ਫੇਰ ਪੰਗਾ ਪੈ ਗਿਆ। ਨਹੀਂ ਰੁਕਣਾ ਇਹਨਾਂ ਨੇ, ਮੈਨੂੰ ਪਤਾ ਜ਼ਿਆਦਾ ਜਾਣੇ ਆ। ਖੇਤਾਂ 'ਚ ਦੀ ਹੁੰਨੇ ਆ। ਚੱਲ ਵੀ ਆੜੀ ਹੋ, ਬੱਲੇ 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 ਬੱਲੇ, ਨਿਕਲ ਆਏ ਲੋਕ। ਆਹ ਦੇਖ ਲੋ, ਕਹਿੰਦੇ ਆ ਪੱਤਰਕਾਰੀ ਕਰਨੀ ਨਾ ਸੌਖੀ ਨਹੀਂ ਹੈ। ਆ ਫਿਰਦੇ ਆ ਅਸੀਂ ਖੇਤਾਂ 'ਚ, ਪਾਣੀ 'ਚ ਫਿਰਦੇ ਆ, ਕਣਕ 'ਚ। ਆ ਦੇਖੋ, ਇਹੋ ਜਿਹੇ ਪੱਤਰਕਾਰ ਵੀ ਹੈਗੇ ਆ ਜਿਹੜੇ ਪ੍ਰੈਸ ਨੋਟ ਆਏ ਹੋਏ ਭੇਜ ਕੇ ਨਾ ਬੈਠੇ ਘਰਾਂ 'ਚ ਸ਼ਿਕਾਇਤਾਂ ਕਰੀ ਜਾਂਦੇ ਆ ਪੱਤਰਕਾਰਾਂ ਦੀਆਂ। ਪ੍ਰੈਸ ਨੋਟ ਤੋਂ ਪੱਤਰਕਾਰੀ ਕਰਨੀ ਆ, ਰੀਸਾਂ ਕਰਨੀਆਂ ਦੂਜਿਆਂ ਦੀਆਂ, ਐਂ ਹੁੰਦੀਆਂ ਪੱਤਰਕਾਰੀਆਂ। ਡਾਂਗ ਸਾਡੇ ਵੀ ਵਰ ਸਕਦੀ ਆ, ਸਾਡੇ ਕਿਹੜਾ ਮੱਥੇ ਤੇ ਲਿਖਿਆ ਪੱਤਰਕਾਰ ਆ। ਪੰਜ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਆ। ਹੁਣ ਅੱਗੇ ਦੇਖਦੇ ਆ ਕੀ ਬਣਦਾ। ਇੱਥੇ ਰੋਕ ਲਏ ਪੁਲਿਸ ਨੇ ਸਾਰੇ ਜਾਣੇ। ਅੱਗੇ ਉਹ ਅੱਗੇ ਗੇਟ ਫੈਕਟਰੀ ਦਾ ਵਾ। ਫੈਕਟਰੀ ਦੇ ਬਿਲਕੁਲ ਨੇੜੇ ਪੁਲਿਸ ਨੇ ਰੋਕ ਲਿਆ ਇਹਨਾਂ ਨੂੰ। ਪੁਲਿਸ ਅਧਿਕਾਰੀ ਇਹ ਗੱਲ ਕਹਿ ਰਹੇ ਆ ਵੀ ਅੱਗੇ ਨਹੀਂ ਲੰਘਣ ਦੇਣਾ। ਤੁਹਾਨੂੰ ਮੈਂ ਅੱਗੇ ਦਿਖਾ ਦਿਆਂ ਬਈ ਸਾਹਮਣੇ ਗੇਟ ਆ, ਗੇਟ ਵੀ ਲੋਹੇ ਦਾ ਬਣਾਇਆ ਹੋਇਆ ਤੇ ਪੁਲਿਸ ਵੀ ਪੂਰੇ ਐਨ ਕਰਾਂ ਡੰਡੇ ਚੱਕੀ ਖੜੀ ਆ। ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀ ਵੀ ਜਦੋਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਦੀ ਗੱਲ ਆਉਂਦੀ ਆ ਨਾ, ਉਦੋਂ ਕੋਈ ਵੀ ਬੰਦਾ ਉਹਨੇ ਆਪਣੀ ਡਿਊਟੀ ਨਿਭਾਉਣੀ ਆ। ਜਿਸ ਤਰ੍ਹਾਂ ਮੈਂ ਰਾਜਾ ਵੜਿੰਗ ਨੂੰ ਸਵਾਲ ਕੀਤਾ ਸੀ ਵੀ ਜਿਵੇਂ ਤੁਸੀਂ ਅੱਜ ਕਹਿ ਰਹੇ ਹੋ ਸਰਕਾਰ ਧੱਕੇਸ਼ਾਹੀ ਕਰਦੀ ਹੈ, ਜਦੋਂ ਤੁਹਾਡੀ ਸਰਕਾਰ ਸੀ ਉਦੋਂ ਵੀ ਇਹੀ ਪੁਲਿਸ ਸੀ। ਕੋਈ ਗੱਲ ਨਹੀਂ, ਜੇ ਅੱਜ ਸੀਐਮ ਭਗਵੰਤ ਮਾਨ ਇਹਨਾਂ ਨੂੰ ਕਿਸੇ ਤਰ੍ਹਾਂ ਜਾਇਜ਼ ਨਜਾਇਜ਼ ਅਸੀਂ ਨਹੀਂ ਪੁਸ਼ਟੀ ਕਰਦੇ, ਕਹਿ ਰਹੇ ਆ ਜਾਂ ਨਹੀਂ ਕਹਿ ਰਹੇ, ਪਰ ਲੋਕਾਂ ਦੀ ਜਿਹੜੀ ਮੰਗ ਆ ਨਾ, ਮੈਂ ਤੁਹਾਨੂੰ ਪ੍ਰੋਪਰ ਗੱਲ ਦੱਸਣ ਲੱਗਿਆ ਲਾਸਟ ਤੇ, ਕਿਉਂਕਿ ਲੰਬੀ ਵਾਲੀ ਵੀਡੀਓ ਨਹੀਂ ਜਾਣੀ, ਫਿਰ ਲੋਕ ਦੇਖਦੇ ਨਹੀਂ। ਜਦੋਂ ਇਹ ਫੈਕਟਰੀ ਦਾ ਵਿਰੋਧ ਹੋਣ ਲੱਗਿਆ ਸੀ, ਮੈਂ ਉਦੋਂ ਵੀ ਵੀਡੀਓ ਪਾ ਕੇ ਗਿਆ ਸੀ, ਮੇਰੀ ਵੀਡੀਓ ਨੈਟ ਤੇ ਪਈ ਆ, ਚੱਕ ਲਿਓ ਪਿਛਲੇ ਸਾਲ ਦੀ।
ਉਦੋਂ ਲੋਕਾਂ ਨੇ ਧਰਨਾ ਲਾਇਆ ਸੀਗਾ, ਪਰ ਉਹ ਜਦੋਂ ਅੰਦਰ ਜਾ ਕੇ ਉਹਨਾਂ ਦਾ ਪੱਖ ਲਿਆ, ਉਹ ਕਹਿੰਦੇ ਸਾਡੇ ਕੋਲ ਤਾਂ ਜੀ ਸਾਰੇ ਕਾਗਜ਼ ਮੌਜੂਦ ਆ। ਪਰ ਜੇ ਕੋਈ ਵਿਅਕਤੀ ਕਾਨੂੰਨੀ ਪੱਖ ਤੋਂ ਸਟਰੋਂਗ ਆ ਤਾਂ ਉਹ ਬਣਿਆ ਬਣਾਇਆ ਕਾਨੂੰਨੀ ਪੱਖ ਅਗਲੇ ਪੁਲਿਸ ਕੋਲੇ ਰੱਖ ਦਿੰਦੇ ਆ। ਜਦੋਂ ਪੁਲਿਸ ਕੋਲੇ ਕਾਨੂੰਨੀ ਪੱਖ ਜਾਂਦਾ ਤਾਂ ਉੱਥੇ ਫਿਰ ਉਹ ਸਟੈਂਡ ਲੈ ਜਾਂਦੇ ਆ। ਹੁਣ ਸੜਕ ਆ ਜਿਹੜੀ ਇਹ ਹੰਬੜਾ ਭੂੰਦੜੀ ਸਿੱਧਵਾਂ ਬੇਟ ਵਾਲੀ ਰੋਡ ਆ, ਜਿਹਦੇ ਤੇ ਆ ਧਰਨਾ ਸੜਕ ਤੇ ਬਹਿ ਗਏ ਨੇ ਲੋਕ। ਲੋਕ ਅੱਗੇ ਜਾਣ ਦੀ ਮੰਗ ਕਰਦੇ ਸੀਗੇ, ਪਰ ਪੁਲਿਸ ਨੇ ਇੱਥੇ ਬਿਠਾ ਲਏ ਇਹ। ਆ ਦੇਖੋ, ਦੇਖਿਓ ਵੀਰੇ, ਮਾੜਾ ਜਿਹਾ ਮੈਂ ਪੱਖ ਲੈ ਲਾਂ ਮਾੜਾ ਜਿਹਾ, ਦੇਖਿਓ ਜੀ।
ਕਿਹੜੇ ਮੁੰਡੇ ਜਾਂ ਜਾਣੀ ਕਿ ਗੱਲ ਐ ਆ ਜੀ, ਇਕੱਠ ਦੇ ਵਿੱਚ ਕੁਝ ਨਹੀਂ ਹੋ ਸਕਦਾ। ਪੁਲਿਸ ਨੇ ਵੀ ਤੁਹਾਡਾ ਅੱਗੇ ਅਸੀਂ ਵੱਧ ਰਹੇ ਸੀਗੇ, ਪੁਲਿਸ ਵਾਲੇ ਰੋਕਾ ਰੋਕਦੇ ਸੀਗੇ, ਉਦੋਂ ਰੋਕਣ ਦੇ ਬਾਵਜੂਦ ਹੱਥਾ ਪਾਈ ਹੋਏ ਆ।
ਬਾਈ ਜੀ, ਮੈਨੂੰ ਸੀਨੀਅਰ
ਪਰ ਫੇਰ ਵੀ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਬੰਦੇ ਚੱਕੇ ਆ, ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਆ ਜਾਮ ਕਰ ਦੇਣਾ। ਬਿਲਕੁਲ, ਜੇ ਕੋਈ ਬੰਦਾ ਚੱਕਾ ਹੋਇਆ ਅਸੀਂ ਉੱਠਾਂਗੇ ਨਹੀਂ।
ਜੇ ਕੋਈ ਉਹ ਇੱਕ ਮਿੰਟ, ਇੱਕ ਮਿੰਟ,
ਹਾਂ ਇੱਧਰ ਇੱਧਰ ਆ ਬਾਈ ਮੁੱਕੀਆਂ ਮਾਰ।
ਓ ਯਾਰ ਐਸਐਚਓ ਆ ਯਾਰ, ਹਿਸਾਬ ਨਾਲ
ਵੀਰੇ, ਗੱਲ ਸੁਣੋ ਉਹਨਾਂ ਦੀ, ਪੁਲਸੀਆਂ ਦੀ ਵੀ ਗੱਲ ਸੁਣੋ, ਇੱਕ ਮਿੰਟ ਗੱਲ ਸੁਣੋ ਉਹਨਾਂ ਦੀ।
ਇੱਕ ਮਿੰਟ, ਇੱਕ ਮਿੰਟ,
ਹਾਂਜੀ ਬਾਈ ਜੀ, ਹਾਂਜੀ, ਦੱਸੋ ਦੱਸੋ ਵੀਰੇ, ਤੁਸੀਂ ਇੱਥੇ ਤਾਂ ਜਿਹੜਾ ਇਹਨਾਂ ਨੂੰ ਰੋਕ ਰਹੇ ਹੋ, ਤੁਹਾਨੂੰ ਇੱਕ ਪਤਾ ਹੀ ਇਸ ਚੀਜ਼ ਦੇ ਕੀ ਕੀ ਜਿਹੜੇ ਇਫੈਕਟ ਆ ਉਹ ਪਿੰਡ ਵਾਸੀਆਂ ਦੇ ਪੈ ਸਕਦੇ ਆ, ਸਾਹਮਣੇ ਸਕੂਲ ਆ।
ਪੁੱਛੋ ਜੀ ਕੀ ਪੁੱਛਣਾ। ਬ੍ਰਦਰ, ਇੱਥੇ ਮੈਂ, ਮੇਰੇ ਨਾਲ ਦੋ ਡੀਐਸਪੀ ਸਾਹਿਬਾਨ ਤੇ ਜਿਹੜੀ ਇਹ ਫੋਰਸ ਖੜੀ ਹੈ ਨਾ, ਧਿਆਨ ਦਿਓ ਜੀ, ਜਿਹੜੀ ਇਹ ਫੋਰਸ ਖੜੀ ਹੈ ਇਹ ਲਾਅ ਐਂਡ ਆਰਡਰ ਡਿਊਟੀ ਵਾਸਤੇ ਖੜੀ ਹੈ।
ਇਹਨਾਂ ਨੂੰ ਕੁਝ ਨਹੀਂ ਬਾਈ ਜੀ। ਨਹੀਂ, ਮੈਂ ਮੰਨਦਾ ਵੀ ਤੁਹਾਡੀ ਡਿਊਟੀ ਆ, ਮੈਂ ਮੰਨਦਾ ਹੀ ਤੁਹਾਡੀ ਡਿਊਟੀ।
ਮੀਡੀਆ ਪੱਖ ਲੈ ਰਿਹਾ ਵਾ, ਪਰ ਪੁਲਿਸ ਆਪਣੇ। ਮਾਤਾ, ਕਿਹੜਾ ਪਿੰਡ ਆ ਤੁਹਾਡਾ?
ਭੁੰਦੜੀ।
ਕਾਹਦੇ ਧਰਨਾ ਲਾਇਆ ਤੁਸੀਂ?
ਆ ਫੇ ਕੈਂਸਰ ਫੈਕਟਰੀ ਲੱਗਦੀ ਆ, ਹੁਣ ਪੁਲਿਸ ਵਾਲੇ ਧੱਕੇ ਮਾਰਦੇ ਆ ਬੰਦੇ ਸਾਨੂੰ। ਕਾਹਤੇ ਧੱਕੇ ਮਾਰਦੇ ਆ?
ਹਾਂ, ਆ ਲੇਡੀ ਪੁਲਿਸ ਗੱਲ ਕਰੇ ਜੇ ਕਰਨੀ।
ਨਾ ਬੰਦਿਆਂ ਦਾ ਕੀ ਮਤਲਬ ਆ? ਹਾਂ, ਲੇਡੀ ਪੁਲਿਸ ਮਾਰੇ ਧੱਕੇ ਸਾਨੂੰ, ਬੰਦੇ ਕਾਹਤੇ ਮਾਰਦੇ ਆ?
ਹਾਂ
ਇਹ ਸਾਡੇ ਜੰਮੇ ਹੋਏ ਸਾਨੂੰ ਧੱਕੇ ਮਾਰਦੇ ਆ।
ਹਾਂ
ਅਸੀਂ ਇਹਨਾਂ ਕੋਲ ਦੇਣਾ, ਅਸੀਂ ਆਪਦੇ ਬੱਚੇ ਨਹੀਂ ਬਚਾਉਣੇ ਨੇ।
ਹਾਂ, ਬਿਮਾਰੀਆਂ ਤਾਂ ਪਹਿਲਾਂ ਹੀ ਲੱਗੀਆਂ ਬਹੁਤ ਲੋਕਾਂ।
ਬਿਮਾਰੀਆਂ, ਹਾਂ, ਬਿਮਾਰ ਪਹਿਲਾਂ ਕਾਲਾ ਪੀਲੀਆ ਤਾਂ ਪਹਿਲਾਂ ਇੱਥੇ ਲੋਕਾਂ ਨੂੰ ਬਥੇਰਾ ਨੂੰ ਹੋਇਆ ਹੋਇਆ ਵਾ।
ਹੂੰ
ਤਾਂ ਬ- ਬੰਦੇ ਧੱਕੇ ਮਾਰਦੇ ਕਾਹਤੇ ਮਾਰਦੇ ਇਹ?
ਤੇ ਫੈਕਟਰੀ ਹੁਣ ਆਪਾਂ ਚੱਲਣ ਨਹੀਂ ਦੇਣੀ ਕਿਸੇ ਵੀ ਕੀਮਤ ਤੇ।
ਨਾ ਨਾ, ਅਸ- ਸਾਡੇ ਮਰਿਆ ਤੇ ਭਲਾ ਚੱਲ ਜਵੇ।
ਚਲੋ, ਕੀ ਨਾਮ ਆ ਤੁਹਾਡਾ?
ਗੁਰਮੀਤ।
ਹੈ ਨੀ ਗੁਰਮੀਤ ਕੌਰ। ਇਹ ਸਾਡੀ ਭੈਣ ਜੀ ਗੁਰਮੀਤ ਕੌਰ ਸੀ, ਉਹ ਕਹਿੰਦੀ ਸਾਡੀ ਅਸੀਂ ਨਹੀਂ ਚੱਲਣ ਦੇਣੀ ਫੈਕਟਰੀ ਫੁਕਟਰੀ ਇਹ। ਦੇਖਿਓ, ਦੇਖੀ ਵੀਰੇ, ਆ ਵੀਰੇ ਮਾੜਾ ਜਿਹਾ ਦੇਈਂ ਯਾਰ, ਮੈਨੂੰ ਪ੍ਰੋਬਲਮ ਆ ਥੋੜੀ ਜਿਹੀ ਸਾਹ ਦੀ। ਬਸ ਕੋਈ ਨਹੀਂ, ਆ ਖੋਲ ਦੇ ਯਾਰ ਛੋਟਾ। ਬਸ ਆਪਾਂ ਇੰਨੀ ਕੁ ਹਾਜ਼ਰੀ ਆਪਣੀ ਪ੍ਰਵਾਨ ਕਰਿਓ, ਕਿਉਂਕਿ ਲੋਕ ਮੁੱਦਾ ਵੀਰੇ ਇਹ ਬਹੁਤ ਵੱਡਾ, ਇਹ ਨਹੀਂ ਹੈ ਵੀ ਇਹ ਤੇ ਵੀਹ ਕੁ ਬੰਦਿਆਂ ਦਾ ਇਕੱਠ ਆ। ਦੇਖੋ, ਤੁਹਾਨੂੰ ਇਕੱਠ ਸਾਰਾ ਦਿਖਾ ਰਿਹਾ ਮੈਂ ਦੂਰ ਦੂਰ ਤੱਕ, ਹੋ ਤੱਕ ਮੁੰਡੇ ਖੜੇ ਆ। ਦੇਖੋ ਕਿੱਡਾ ਇਕੱਠ ਆ। ਦੇਖੋ, ਇੱਧਰਲੀ ਸਾਈਡ ਪੁਲਿਸ ਖੜੀ ਆ।
ਆ ਦੇਖੋ, ਹੁਣ ਅੱਗੇ ਇਹ ਜਿਹੜਾ ਧਰਨਾ ਪ੍ਰਦਰਸ਼ਨ ਆ ਉਹ ਕੀ ਰੰਗ ਲਿਆਉਂਦਾ ਵਾ, ਕੀ ਇਹ ਧਰਨਾ ਇੱਥੇ ਪੱਕਾ ਲਾਉਂਦੇ ਆ ਜਾਂ ਕੀ ਇਹ ਧਰਨਾ ਇਹ ਪੱਕਾ ਲਾਉਂਦੇ ਆ ਜਾਂ ਪੁਲਿਸ ਇਹਨਾਂ ਨੂੰ ਅੱਗੇ ਜਾਣ ਦੇਊਗੀ ਜਾਂ ਇਹ ਧਰਨਾ ਥੋੜੇ ਚਿਰ ਬਾਅਦ ਚੱਕ ਲੈਣਗੇ, ਇਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਾਅਦ ਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ। ਪਰ ਇੰਨੀ ਕੁ ਗੱਲ ਜ਼ਰੂਰ ਆ ਵੀ ਜਿਵੇਂ ਪੁਰਾਣੇ ਸਿਆਣੇ ਕਹਿੰਦੇ ਸੀਗੇ ਵੀ ਕੋਈ ਰਾਜੀਨਾਮਾ ਹੋਇਆ ਸੀਗਾ, ਉਹ ਇੱਕ ਵਿਅਕਤੀ ਸੀਗਾ ਜੋਗਿੰਦਰ, ਉਹਦਾ ਇੱਕ ਲੇਡੀ ਦੇ ਧੰਨ ਕੌਰ ਨਾਲ ਰੌਲਾ ਪੈ ਗਿਆ। ਸਰਪੰਚ ਉਹਨੂੰ ਕਹਿੰਦਾ ਤੂੰ ਦੋਨਾਂ 'ਚ ਕਸੂਰ ਕੱਢ, ਉਹ ਕਹਿੰਦਾ ਸੱਚਾ ਜੋਗਿੰਦਰ ਵੀ ਆ ਤੇ ਝੂਠੀ ਧੰਨ ਕੌਰ ਵੀ ਹੈ ਨਹੀਂ। ਉਹੀ ਚੱਕਰ ਆ ਬਈ ਅੱਜ ਜੇ ਪੁਲਿਸ ਦਾ ਪੱਖ ਦੇਖੀਏ ਤਾਂ ਸੱਚੀ ਪੁਲਿਸ ਵੀ ਆ, ਪਰੰਤੂ ਦੂਜੇ ਪਾਸੇ ਜੇ ਆਪਾਂ ਦੇਖੀਏ ਤਾਂ ਸੱਚੇ ਲੋਕ ਵੀ ਆ। ਲੋਕ ਕਹਿੰਦੇ ਜਿਹੜੀ ਇਹ ਬਾਇਓਗੈਸ ਫੈਕਟਰੀ ਆ ਇਹਦੇ ਨਾਲ ਸਾਨੂੰ ਬਿਮਾਰੀਆਂ ਲੱਗਣਗੀਆਂ, ਸਾਡਾ ਭੂੰਦੜੀ ਪਿੰਡ ਬਿਮਾਰੀਆਂ ਦੀ ਜਕੜ ਦੇ ਵਿੱਚ ਆਊਗਾ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਆ, ਮੈਨੂੰ ਪਾਣੀ ਪੀ ਲੈਣ ਦਿਓ, ਦਮ ਚੜ ਗਿਆ ਬਾਈ ਜੀ, ਆਹ ਦੇਖੋ ਗਰਮੀ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਆ, ਸਾਡੀਆਂ ਵੀਡੀਓ ਸੋਹਣੀਆਂ ਲੱਗਦੀਆਂ, ਚੰਗੀਆਂ ਲੱਗਦੀਆਂ ਵੀ ਲੋਕ ਮੁੱਦੇ ਚੱਕਦੇ ਆ, ਤਾਂ ਵੀਰੇ ਇੱਕ ਤਾਂ ਸ਼ੇਅਰ ਕਰ ਦਿਆ ਕਰੋ। ਇੱਕ ਤੁਹਾਡੇ ਜਿੰਨੇ ਕੁ ਮਿੱਤਰ ਦੋਸਤ ਆ ਇੱਧਰ ਕੈਨੇਡਾ ਅਮਰੀਕਾ ਦੇ ਜਿੱਥੇ ਵੀ, ਉਹਨਾਂ ਨੂੰ ਕਹਿ ਵੀ ਮੇਰਾ ਜਿਹੜਾ ਚੈਨਲ ਆ ਨਾ ਉਹਨੂੰ ਸਬਸਕ੍ਰਾਈਬ ਕਰ ਲਿਓ, ਉਹਨੂੰ ਲਾਈਕ ਕਰ ਲਓ, ਸ਼ੇਅਰ ਕਰ ਦਿਓ। ਬਿੱਟੂ ਤੂਰ ਜਿਹੜਾ ਮੇਰਾ ਫੇਸਬੁੱਕ ਵਾਲਾ ਪੇਜ ਆ ਨਾ, ਦਸ ਕੁ ਹਜ਼ਾਰ ਫਾਲੋਅਰ ਆਪਣੇ ਹੋਰ ਵੱਧ ਜਾਣ, ਫਿਰ ਆਪਾਂ ਫੇਰ ਚੀਕਾਂ ਪਵਾਇਆ ਕਰਾਂਗੇ ਉਹਨਾਂ ਦੀਆਂ ਜਿਹੜੇ ਕਾਨੂੰਨ ਨੂੰ ਹੱਥ 'ਚ ਲੈਂਦੇ ਆ ਜਾਂ ਜਿਹੜੇ ਲੋਕਾਂ ਨਾਲ ਧੱਕੇਸ਼ਾਹੀ ਕਰਦੇ ਆ। ਬਸ ਇੰਨੀ ਕੁ ਬੇਨਤੀ ਆ। ਆਖਰ ਤੇ ਸਾਡੇ 'ਚ ਕੋਈ ਕਮੀ ਹੁੰਦੀ ਆ ਨਾ ਤਾਂ ਪੂਰੇ ਐਨ ਕਰਾਂ ਦ੍ਰਿੜਤਾ ਨਾਲ ਲਿਖ ਦਿਆ ਕਰੋ ਵੀ ਇੱਥੇ ਬਿੱਟੂ ਤੂੰ ਗਲਤ ਆ, ਠੀਕ ਆ। ਜਿੱਥੇ ਸਾਡੇ 'ਚ ਕੋਈ ਸਿਫਤ ਹੋਊਗੀ ਉਹ ਵੀ ਕਰ ਦਿਆ ਕਰੋ, ਕੋਈ ਗੱਲ ਨਹੀਂ, ਸਾਨੂੰ ਬੜਾ ਮਾਣ ਹੋਊਗਾ ਵੀ ਹਾਂ ਯਾਰ ਸਾਡੇ ਨਾਲ ਲੋਕ ਜੁੜੇ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਯਾਰ, ਕਰਨੀ ਨਹੀਂ ਹੈ ਤੁਸੀਂ, ਕਿਉਂਕਿ ਹਰੇਕ ਵੀਡੀਓ ਵਾਲਾ ਕਹਿੰਦਾ ਸ਼ੇਅਰ ਕਰੋ, ਪਰ ਤੁਸੀਂ ਕਰਨੀ ਨਹੀਂ, ਮੈਨੂੰ ਪਤਾ। ਇੰਨੀ ਕੁ ਬੇਨਤੀ ਆ, ਧੰਨਵਾਦ, thank you. Bhundri ਤੋਂ ਪੱਤਰਕਾਰ ਬਿੱਟੂ ਸਬੱਤੀ ਕਲਾਂ ਦੀ ਰਿਪੋਰਟ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਪੰਜਾਬ ਪੰਜਾਬੀ ਤੇ ਪੰਜਾਬੀਅਤ ਜਿੰਦਾਬਾਦ। Thank you.